ਜਾ ਕੇ ਤੱਕੜੀ ਤੂੰ ਬਾਬਾ ਸੱਚ ਖੰਡ ਕਿਉਂ ਲਿਆਇਆ? ਇੱਕੋ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ। ਲੈ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਟ ਤੁਸਾਂ ਖੋਲਿਆ। ਤੇਰੇ ਤੋਂ ਬਗੈਰ ਸੱਚੇ ਪਾਤਸ਼ਾਹ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ। ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆ ਨਾ ਨਵਾਬ ਕੋਲੋਂ ਬੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਸੱਚੇ ਪਾਤਸ਼ਾਹ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।